Sohi P B ਸਤਾਸੀ ਵਾਲਾ ਚੈਨਲ ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ 'ਚ ਇੱਕ ਆਪਾਂ ਛੋਟੀ ਜਿਹੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਬਹੁਤਾ ਲੰਬਾ ਟਾਈਮ ਆਪਾਂ ਤੁਹਾਡਾ ਖਰਾਬ ਨਹੀਂ ਕਰਨਾ, ਤਕਰੀਬਨ ਡੇਢ ਦੋ ਮਿੰਟ ਦੀ ਵੀਡੀਓ ਹੈ ਮੇਰਾ ਵੀਰ, ਜਰੂਰ ਪੂਰੀ ਦੇਖ ਲਿਓ। ਤੇ ਜਿਹੜੇ ਭਰਾ ਆਪਣੇ ਨਵੇਂ ਆ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਪੁਰਾਣਿਆਂ ਦਾ ਬਾਈ ਦਿਲੋਂ thank you. ਦੇਖੋ ਗੱਲ ਹੈਗੀ ਐਦਾਂ ਵੀ ਹੁਣ ਜਿੱਦਾਂ ਕਣਕਾਂ ਦੇ ਵਿੱਚ ਗੁੱਲੀ ਡੰਡੇ ਦਾ ਬਹੁਤ ਥਾਵਾਂ ਤੇ ਕੰਟਰੋਲ ਨਹੀਂ ਹੋਇਆ, ਚਾਹੇ ਉਹਨਾਂ ਨੇ ਪਹਿਲਾਂ ਸਪਰੇਅ ਵਾਹਣ ਦੇ ਗੋਰ ਦੇ ਉੱਤੇ ਕੀਤੀ ਸੀਗੀ, ਚਾਹੇ ਬਾਅਦ ਦੇ ਵਿੱਚ ਕੋਈ ਲੱਲਾ ਭੱਬਾ ਪਾਇਆ ਉਹਦੇ ਨਾਲ ਵੀ ਨਹੀਂ ਕੰਟਰੋਲ ਹੋਇਆ, ਤੇ ਹੁਣ ਉਹ ਸਪਰੇਆਂ ਗੁੱਲੀ ਡੰਡੇ ਦੀਆਂ ਜਾਂ ਨਾਲ ਚੌੜੇ ਪੱਤੇ ਵਾਲੇ ਨਦੀਨਾਂ ਦੀਆਂ ਕਣਕ ਦੇ ਉੱਤੇ ਕਰ ਰਹੇ ਆ। ਤੇ ਜਿਹੜੇ ਭਰਾ ਨੇ ਗੁੱਲੀ ਡੰਡੇ ਜਾਂ ਚੌੜੇ ਪੱਤੇ ਵਾਲੇ ਨਦੀਨ ਦੀ ਸਪਰੇਅ ਕਣਕ ਦੇ ਉੱਤੇ ਕਰਨੀ ਆ, ਤੇ ਜੇ ਮੇਰੇ ਵਾਂਗੂ ਲਾਗ ਨਾ ਗੋਭੀ ਸਰੋਂ ਖੜੀ ਆ, ਚਾਹੇ ਉਹ ਤੁਹਾਡੇ ਗੁਆਂਢੀ ਦੀ ਹੋਵੇ ਚਾਹੇ ਗੋਭੀ ਸਰੋਂ ਹੋਵੇ ਤੁਹਾਡੀ ਆਪਣੀ, ਤੇ ਉਹਦੇ ਤੇ ਖਾਸ ਧਿਆਨ ਰੱਖਿਓ ਵੀ ਬਾਈ ਜਦੋਂ ਨੇੜੇ ਉਹਦੇ ਗੋਭੀ ਸਰੋਂ ਦੇ ਆਪਾਂ ਸਪਰੇਅ ਲੈ ਕੇ ਜਾਣੀ ਆ ਤਾਂ ਗੋਭੀ ਸਰੋਂ ਦੇ ਉੱਤੇ ਨਾ ਪਵੇ, ਇੱਕ ਹਵਾ ਦਾ ਰੁੱਖ ਦੇਖ ਲਿਆ ਕਰੋ, ਹਵਾ ਦਾ ਰੁੱਖ ਦੇਖ ਕੇ ਜਿਹੜੀ ਸਪਰੇਅ ਕਰਿਓ। ਕਿਉਂਕਿ ਜ਼ਿਆਦਾਤਰ ਭਰਾ ਹੁਣ ਕੀ ਕਰਦੇ ਵੀ ਲੇਬਰ ਤੋਂ ਸਪਰੇਅ ਕਰਾਉਂਦੇ ਆ। ਲੇਬਰ ਤੋਂ ਸਪਰੇਅ ਕਰਾਉਣੀ ਕੋਈ ਮਾੜੀ ਗੱਲ ਨਹੀਂ ਹੈਗੀ, ਚਲੋ ਲੇਬਰ ਦਾ ਕੰਮ ਆ, ਉਹਨਾਂ ਨੂੰ ਰੁਜ਼ਗਾਰ ਮਿਲਿਆ, ਪਰ ਆਪਾਂ ਕਈ ਵਾਰ ਲੇਬਰ ਇਹ ਚੀਜ਼ ਧਿਆਨ 'ਚ ਭੁੱਲ ਜਾਂਦੇ ਵੀ ਲਾ ਗੋਭੀ ਸਰੋਂ, ਕਿਉਂਕਿ ਲੋਕ ਗੋਭੀ ਸਰੋਂ ਦੇ ਉੱਤੇ ਚਾਹੇ ਤਾਂ ਉਹ ਗੁੱਲੀ ਡੰਡੇ ਵਾਲੀ ਸਪਰੇਅ ਹੈ, ਚਾਹੇ ਹੈਗੀ ਆਪਣੀ ਚੌੜੇ ਪੱਤੇ ਵਾਲੇ ਨਦੀਨਾਂ ਦੀ ਟੂ ਫੋਰ ਡੀ ਵਗੈਰਾ, ਜੇ ਉਹਦੀ ਹਲਕੀ ਫੁਲਕੀ ਵੀ ਇੱਕ ਕਣ ਵੀ ਮਾੜੇ ਮੋਟੇ ਗੋਭੀ ਸਰੋਂ ਤੇ ਪੈ ਗਏ ਤੇ ਨਾਲ ਨਾਲ ਤੁਹਾਡਾ ਬਾਈ ਗੱਠੇ ਦੋ ਦੋ ਗੱਠੇ ਗੋਭੀ ਸਰੋਂ ਜਿਹੜੀ ਉਹ ਖਰਾਬ ਹੋ ਜਾਣੀ ਹੈ। ਸਿਰਫ ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਨੀ ਵੀ ਜਿਹੜੇ ਭਰਾਵਾਂ ਦੇ ਚਾਹੇ ਗੋਭੀ ਸਰੋਂ ਤੁਹਾਡੀ ਆਪਣੀ ਖੜੀ ਆ ਵੱਟ ਦੇ ਨਾਲ, ਚਾਹੇ ਕਿਸੇ ਗੁਆਂਢੀ ਦੀ ਖੜੀ ਆ, ਮੇਰਾ ਵੀਰ ਕੱਲ੍ਹ ਨੂੰ ਨਾ ਤੁਹਾਡੀ ਲੜਾਈ ਹੋਵੇ ਨਾ ਤੁਹਾਡਾ ਨੁਕਸਾਨ ਹੋਵੇ, ਇਸ ਚੀਜ਼ ਦਾ ਜ਼ਰੂਰ ਧਿਆਨ ਕਰ ਲਿਓ। ਕਿਉਂਕਿ ਮੈਂ ਪਿਛਲੇ ਸਾਲ ਦੇਖੀ ਹੈ ਇਹ ਚੀਜ਼, ਬੰਦਾ ਭੁੱਲ ਗਿਆ ਸੀਗਾ ਵੀ ਲਾਗ ਗੋਭੀ ਸਰੋਂ ਖੜੀ ਹੈ ਤੇ ਨਾਲ ਦੀ ਨਾਲ ਨਾ ਹਵਾ ਦੇਖੀ, ਉਹ ਬੰਦੇ ਨੇ ਸਪਰੇਅ ਜਿਹੜੀ ਕਰਤੀ ਤੇ ਨਾਲ ਗੱਠੇ ਦੋ ਦੋ ਗੱਠੇ ਜਿਹੜੀ ਗੋਭੀ ਸਰੋਂ ਬਿਲਕੁਲ ਤਬਾਹ ਹੋ ਗਈ ਸੀ। ਸੋ ਇਸ ਕਰਕੇ ਵੀਡੀਓ ਪਾਉਣੀ ਸੀਗੀ ਵੀ ਚਲੋ ਮਾੜੀ ਮੋਟੀ ਕਈ ਵਾਰ ਗੱਲ ਆਪਾਂ ਇਹਨਾਂ ਦਿਨਾਂ ਦੇ ਵਿੱਚ ਭੁੱਲ ਜਾਂਦੇ ਵੀ ਗੋਭੀ ਸਰੋਂ ਦੇ ਉੱਤੇ ਚੌੜੇ ਪੱਤੇ ਵਾਲੀ ਵੀ ਨੁਕਸਾਨ ਕਰਦੀ ਹੈ, ਤੇ ਜਿਹੜੀ ਆਪਾਂ ਗੁੱਲੇ ਡੰਡੇ ਦੀ ਜਿਹੜੀਆਂ ਹੋਰ ਸਪਰੇਆਂ ਕਰਦੇ ਆ ਜਿਨ੍ਹਾਂ ਦੇ ਵਿੱਚ ਅਟਲਾਂਟਸ ਹੋਰ ਟੈਕਨੀਕਲ ਆਉਂਦੇ ਆ, ਉਹ ਸਾਰੇ ਹੀ ਬਾਈ ਗੋਭੀ ਸਰੋਂ ਨੂੰ ਇਫੈਕਟ ਕਰਦੇ ਆ। ਸੋ ਇਸ ਕਰਕੇ ਗੋਭੀ ਸਰੋਂ ਵਾਲੇ ਭਰਾ ਜ਼ਰੂਰ ਧਿਆਨ ਕਰ ਲਿਓ ਵੀ ਜੇ ਤੁਹਾਡੀ ਕਣਕ ਦੇ ਨਾਲ ਗੋਭੀ ਸਰੋਂ ਖੜੀ ਹੈ, ਚਾਹੇ ਤੁਹਾਡੀ ਆਪਣੀ ਹੋਵੇ ਚਾਹੇ ਹੋਵੇ ਤੁਹਾਡੇ ਗੁਆਂਢੀ ਦੀ, ਮੇਰਾ ਵੀਰ ਜ਼ਰੂਰ ਧਿਆਨ ਕਰ ਲਿਓ ਇੰਨਾ ਕੁ। So thank you.